ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਕਥਾ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਬਖਸ਼ਿਸ਼ਾਂ ਕਰਦੇ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ videos ਨੂੰ ਵੇਖ ਸਕੋ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਸਵੇਰੇ ਉੱਠ ਕੇ ਜੇ ਆਹ ਦੋ ਪੰਕਤੀਆਂ ਦਾ ਜਾਪ ਕਰ ਲੈਂਦੇ ਹੋ ਤਾਂ ਵਾਹਿਗੁਰੂ ਜੀ ਤੁਹਾਡੀ ਝੋਲੀ ਵਿੱਚ ਹਰ ਖੁਸ਼ੀ ਪਾ ਦੇਣਗੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਮਿਲ ਮੇਰੇ ਗੋਬਿੰਦਾ ਆਪਣਾ ਨਾਮ ਦਿਓ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹੋ, ਨਾਮ ਬਿਨਾ ਜੋ ਪਹਿਲੇ ਖਾਧੇ ਸੋ ਉੱਪਰ ਝੂਠਨ ਮੈਂ ਪਾਏ। ਸਾਧ ਸੰਗਤ ਜੀ, ਜੋ ਵੀ ਕੁਛ ਛਕਣਾ ਹੋਵੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜ਼ਰੂਰ ਕਹਿਣਾ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਕਹਿੰਦੇ ਹਨ ਜੇ ਆਪਾਂ ਨਾਮ ਨਾ ਜਪੀਏ, ਸਾਧ ਸੰਗਤ ਜੀ, ਸਾਨੂੰ ਵਾਹਿਗੁਰੂ ਨੇ ਪਹਿਨਣ ਲਈ ਇੰਨੇ ਸੋਹਣੇ ਕੱਪੜੇ ਦਿੱਤੇ ਨੇ, ਸਾਧ ਸੰਗਤ ਜੀ, ਇੰਨੀਆਂ ਪਦਾਰਥ ਦਿੱਤੇ ਨੇ ਖਾਣ ਲਈ। ਸਾਧ ਸੰਗਤ ਜੀ, ਵਾਹਿਗੁਰੂ ਨੇ ਇੰਨੀਆਂ ਸਾਡੀਆਂ ਖੁਸ਼ੀਆਂ ਸਾਡੀ ਝੋਲੀ ਵਿੱਚ ਪਾਈਆਂ ਨੇ, ਜੇ ਆਪਾਂ ਫਿਰ ਵੀ ਵਾਹਿਗੁਰੂ ਨੂੰ ਨਾ ਯਾਦ ਕਰੀਏ ਤਾਂ ਸਾਡੇ ਲਈ ਇਹ ਬਹੁਤ ਗਲਤ ਗੱਲ ਹੈ। ਸਾਧ ਸੰਗਤ ਜੀ, ਜੋ ਵੀ ਸੰਗਤ ਵਾਹਿਗੁਰੂ ਦਾ ਨਾਮ ਨਹੀਂ ਜਪਦੀ, ਸਾਧ ਸੰਗਤ ਜੀ, ਉਹਨਾਂ ਵਾਸਤੇ ਬਹੁਤ ਗਲਤ ਗੱਲ ਹੈ। ਸਾਧ ਸੰਗਤ ਜੀ, ਵਾਹਿਗੁਰੂ ਦਾ ਜਾਪ ਕਰਿਆ ਕਰੋ। ਸਾਧ ਸੰਗਤ ਜੀ, ਜੇ ਕਿਸੇ ਨੂੰ ਵਾਹਿਗੁਰੂ ਪਾਠ ਕਰਨਾ ਨਹੀਂ ਆਉਂਦਾ ਤਾਂ ਸਾਧ ਸੰਗਤ ਜੀ, 2-4 ਮਿੰਟ ਸਵੇਰੇ ਉੱਠ ਕੇ ਵਾਹਿਗੁਰੂ ਕਿਹਾ ਕਰੋ, ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਸਿਰਫ 2 ਮਿੰਟ ਤੁਸੀਂ ਵਾਹਿਗੁਰੂ ਲਈ ਕੱਢੋਗੇ ਤਾਂ ਵਾਹਿਗੁਰੂ ਜੀ ਤੁਹਾਨੂੰ ਬਹੁਤ ਖੁਸ਼ੀਆਂ ਦੇਣਗੇ। ਸਾਧ ਸੰਗਤ ਜੀ, ਸਵੇਰੇ ਉੱਠਦੇ ਸਾਰ ਇਹ ਕਿਹਾ ਕਰੋ, ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਸਾਧ ਸੰਗਤ ਜੀ, ਆਪਾਂ ਸਵੇਰੇ ਨਹਾਉਂਦੇ ਹਾਂ, ਸੋਹਣੇ ਕੱਪੜੇ ਪਾਉਂਦੇ ਹਾਂ ਨੌਕਰੀ 'ਤੇ ਜਾਣ ਲਈ। ਸਾਧ ਸੰਗਤ ਜੀ, ਪਰ ਉਸ ਦਾ ਸ਼ੁਕਰਾਨਾ ਨਹੀਂ ਕਰਦੇ ਕਿ ਉਹ ਸਾਡੀ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਦਾ ਨਾਮ ਜਪਣਾ ਜ਼ਰੂਰੀ ਨਹੀਂ ਹੈ। ਸਾਧ ਸੰਗਤ ਜੀ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ। ਸਾਧ ਸੰਗਤ ਜੀ, 2 ਮਿੰਟ ਹੀ ਵਾਹਿਗੁਰੂ ਲਈ ਜ਼ਰੂਰ ਕੱਢਿਆ ਕਰੋ। ਸਾਧ ਸੰਗਤ ਜੀ, ਜਦੋਂ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰੋ ਤਾਂ ਕਹੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਧੰਨ ਧੰਨ ਕਲਗੀਧਰ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਦਸਤਾਰ ਦੀ ਦਾਤ ਬਖਸ਼ੀ ਹੈ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਨਾਲ ਜੁੜੀ ਹੈ ਸਾਧ ਸੰਗਤ ਜੀ, ਉਹ ਗੁਰਸਿੱਖੀ ਜੀਵਨ ਤਾਰ ਲਓ। ਸਾਧ ਸੰਗਤ ਜੀ, ਜਦੋਂ ਕੋਈ ਬੱਚਾ ਸਕੂਲ ਜਾਂਦਾ ਹੈ ਸਾਧ ਸੰਗਤ ਜੀ, ਤਾਂ ਉਹ ਘਰ ਵਿੱਚ ਆ ਕੇ ਆਪਣਾ ਹੋਮਵਰਕ ਨਹੀਂ ਕਰਦਾ ਹੈ। ਸਾਧ ਸੰਗਤ ਜੀ, ਉਹਦਾ ਰਿਜ਼ਲਟ ਕੀ ਨਿਕਲਦਾ ਹੈ? ਤਾਂ ਉਹ ਫੇਲ ਹੋ ਜਾਂਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਆਪਾਂ ਵੀ ਆਪਣੇ ਘਰ ਰਹਿ ਕੇ ਹੋਮਵਰਕ ਜ਼ਰੂਰ ਕਰੀਏ। ਸਾਧ ਸੰਗਤ ਜੀ, ਉਹ ਕਿਹੜਾ ਹੋਮਵਰਕ ਹੈ? ਸਾਧ ਸੰਗਤ ਜੀ, ਵਾਹਿਗੁਰੂ ਵਾਹਿਗੁਰੂ ਉੱਠਦੇ ਬਹਿੰਦੇ ਤੁਰਦੇ ਫਿਰਦੇ ਜਪੀਏ, ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਜਦੋਂ ਸਵੇਰੇ ਜਾਗ ਖੁੱਲ੍ਹੇ 4 ਵਜੇ, 5 ਵਜੇ, 6 ਵਜੇ, ਜਿੰਨੇ ਵਜੇ ਵੀ ਸਾਧ ਸੰਗਤ ਜੀ ਤੁਹਾਡੀ ਜਾਗ ਖੁੱਲ੍ਹਦੀ ਹੈ, ਆਪਣੇ ਮੰਜੀ 'ਤੇ ਬੈਠ ਕੇ ਹੀ ਕਹਿਣਾ ਹੈ, ਸਿਰਫ 2 ਮਿੰਟ ਵਾਹਿਗੁਰੂ ਲਈ ਕੱਢਣੇ ਆ। ਸਾਧ ਸੰਗਤ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਜਿਵੇਂ ਰੋਜ਼ ਖਾਣਾ ਜ਼ਰੂਰੀ ਹੈ ਸਾਧ ਸੰਗਤ ਜੀ, ਤਾਂ ਇਸੇ ਤਰ੍ਹਾਂ ਹੀ ਆਪਾਂ ਨੌਕਰੀ 'ਤੇ ਜਾਂਦੇ ਹਾਂ, ਆਪਾਂ ਘਰ ਦੇ ਸਾਰੇ ਕੰਮ ਕਰਦੇ ਹਾਂ। ਤਾਂ ਸਾਧ ਸੰਗਤ ਜੀ, ਇਹ ਹੋਮਵਰਕ ਗੁਰੂ ਰਾਮਦਾਸ ਜੀ ਨੇ ਗੁਰਬਾਣੀ ਵਿੱਚ ਲਿਖਿਆ ਹੈ। ਗੁਰੂ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਜੋ ਸਤਿਗੁਰ ਕਾ ਸੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਜੀ ਨੇ ਗੁਰਬਾਣੀ ਵਿੱਚ ਲਿਖਿਆ ਹੈ ਕਿ ਸਾਧ ਸੰਗਤ ਜੀ, ਤੁਹਾਡਾ ਹੋਮਵਰਕ ਇੱਕ ਵਾਹਿਗੁਰੂ ਦਾ ਜਾਪ ਕਰਨਾ ਹੀ ਹੈ। ਸਾਧ ਸੰਗਤ ਜੀ, ਵਾਹਿਗੁਰੂ ਲਈ ਚਾਹੇ 2 ਮਿੰਟ ਕੱਢਿਆ ਲਓ। ਸਾਧ ਸੰਗਤ ਜੀ, ਆਪਾਂ ਕੀ ਕਰਦੇ ਹਾਂ? ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਫੋਨ ਚੁੱਕਣਾ ਹੁੰਦਾ ਹੈ, ਸਭ ਤੋਂ ਪਹਿਲਾਂ WhatsApp ਖੋਲ੍ਹਣੀ ਹੁੰਦੀ ਹੈ, ਕਿਸ ਨੇ ਕੀ ਭੇਜਿਆ ਹੈ ਸਾਧ ਸੰਗਤ ਜੀ, ਕਿਸ ਨੇ ਕੀ ਸਟੇਟਸ ਲਾਇਆ ਹੈ। ਫਿਰ ਫੇਸਬੁੱਕ ਖੋਲ੍ਹਣੀ ਹੁੰਦੀ ਹੈ। ਸਾਧ ਸੰਗਤ ਜੀ, ਜੇ ਆਪਾਂ ਨੂੰ ਸਵੇਰੇ ਉੱਠਦੀ ਸਾਰ ਹੀ ਦਿਖ ਜਾਵੇ ਇਹਨੂੰ ਕੀ ਹੋ ਗਿਆ, ਇਹਦਾ ਸਿਆਪਾ ਹੋ ਗਿਆ, ਇਹ ਮਰ ਗਿਆ, ਤਾਂ ਸਾਧ ਸੰਗਤ ਜੀ, ਉਹ ਫੇਸਬੁੱਕ ਨਹੀਂ, ਉਹ ਕਲੇਸ਼ ਬੁੱਕ ਹੁੰਦੀ ਹੈ। ਜਿਹੜੇ ਬੰਦੇ ਨੇ ਸਵੇਰੇ ਫੇਸਬੁੱਕ ਦੀਆਂ ਖਬਰਾਂ ਦੇਖ ਲਈਆਂ, ਸਾਧ ਸੰਗਤ ਜੀ, ਉਹ ਜਪਜੀ ਸਾਹਿਬ ਦਾ ਪਾਠ ਪੜ੍ਹ ਸਕਦਾ ਹੈ? ਸਾਧ ਸੰਗਤ ਜੀ, ਨਹੀਂ ਪੜ੍ਹ ਸਕਦਾ। ਉਹ ਸਾਰਾ ਦਿਨ ਉਸ ਦਾ ਧਿਆਨ ਉਸ ਖਬਰਾਂ ਵੱਲ ਹੀ ਰਹਿੰਦਾ ਹੈ। ਸਾਧ ਸੰਗਤ ਜੀ, ਤੁਹਾਨੂੰ ਇੱਕ ਬੇਨਤੀ ਹੈ। ਸਾਧ ਸੰਗਤ ਜੀ, ਸਵੇਰੇ ਉੱਠ ਕੇ 5 ਮਿੰਟ ਹੀ ਜਪ ਲਿਆ ਕਰੋ, ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹਦੇ ਨਾਲ ਹੀ ਫਾਇਦਾ ਹੋ ਜਾਣਾ ਹੈ। ਸਾਧ ਸੰਗਤ ਜੀ, ਕਈ ਲੋਕ ਕਹਿੰਦੇ ਨੇ 5 ਮਿੰਟ ਜਪਣ ਨਾਲ ਕੀ ਫਾਇਦਾ ਹੋਣਾ ਹੈ? ਸਾਧ ਸੰਗਤ ਜੀ, ਤਾਂ ਇਹ ਗੱਲ ਘਰ ਵਿੱਚ ਰਹਿੰਦੀਆਂ ਬੀਬੀਆਂ ਨੂੰ ਹੀ ਪੁੱਛ ਲਓ। ਸਾਧ ਸੰਗਤ ਜੀ, ਉਹ ਸਾਰਾ ਦਹੀਂ ਖਤਮ ਕਰਕੇ ਸਿਰਫ ਇੱਕ ਚਮਚਾ ਹੀ ਦਹੀਂ ਦੀਆਂ ਰੱਖਦੀਆਂ ਹਨ। ਸਾਧ ਸੰਗਤ ਜੀ, ਤਾਂ ਉਹ 2-4 ਕਿਲੋ ਦੁੱਧ ਨੂੰ ਇੱਕ ਚਮਚੇ ਨਾਲ ਦਹੀਂ ਪਾਉਂਦੇ ਹਨ। ਸਾਧ ਸੰਗਤ ਜੀ, ਤਾਂ 4-5 ਕਿਲੋ ਦਹੀਂ ਜੰਮ ਜਾਂਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਜਿਵੇਂ ਆਪਾਂ ਦੁੱਧ ਨੂੰ ਇੱਕ ਚਮਚ ਨਾਲ ਹੀ ਦਹੀਂ ਲਾਉਂਦੇ ਹਾਂ, ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਜੇ ਆਪਾਂ ਰੋਜ਼ 4-5 ਮਿੰਟ ਜਪਿਆ ਨਾਮ, ਘਰ ਵਿੱਚ ਸਿੱਖੀ ਦਾ ਜਾਗ ਲਗਾ ਸਕਦਾ ਹੈ। ਤੁਹਾਡੇ ਘਰ ਵਿੱਚ ਨਾਮ ਦਾ ਜਾਗ ਲੱਗ ਸਕਦਾ ਹੈ। ਸਾਧ ਸੰਗਤ ਜੀ, ਸਾਰੇ ਘਰ ਦੇ ਜੀਆਂ ਤੇ ਕਿਰਪਾ ਹੋ ਜਾਂਦੀ ਹੈ ਮਹਾਰਾਜ ਜੀ ਦੀ। ਬੱਚਿਆਂ ਨੂੰ ਵੀ ਸਿੱਖਿਆ ਦਿਆ ਕਰੋ। ਸਾਧ ਸੰਗਤ ਜੀ, ਬੇਟੇ, ਸਵੇਰੇ ਉੱਠ ਕੇ ਵਾਹਿਗੁਰੂ ਦਾ ਨਾਮ ਜਪਣਾ ਹੈ, ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਫਿਰ ਤੁਸੀਂ ਵਾਹਿਗੁਰੂ ਜੀ ਦੀ ਕਰਾਮਾਤ ਦੇਖੋਗੇ। ਜੋ ਤੁਸੀਂ ਉਸ ਵਾਹਿਗੁਰੂ ਅੱਗੇ ਝੋਲੀ ਅੱਗੋਂ ਅੱਡੋਗੇ, ਸਾਧ ਸੰਗਤ ਜੀ, ਵਾਹਿਗੁਰੂ ਜੀ ਤੁਹਾਨੂੰ ਇੰਨਾ ਦੇਣਗੇ ਕਿ ਤੁਸੀਂ ਸੋਚ ਨਹੀਂ ਸਕਦੇ। ਸਾਧ ਸੰਗਤ ਜੀ, ਇਹ ਮੇਰੀ ਆਪ ਬੀਤੀ ਕਹਾਣੀ ਹੈ। ਸਾਧ ਸੰਗਤ ਜੀ, ਸਾਧ ਸੰਗਤ ਜੀ, ਮੈਂ ਵਾਹਿਗੁਰੂ ਦਾ ਜਾਪ ਕਰਦੀ ਹਾਂ ਸਾਧ ਸੰਗਤ ਜੀ, ਤਾਂ ਵਾਹਿਗੁਰੂ ਜੀ ਨੇ ਮੈਨੂੰ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ ਸਾਧ ਸੰਗਤ ਜੀ, ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ। ਇੱਕ ਗੁਰਬਾਣੀ ਨੇ ਸਾਧ ਸੰਗਤ ਜੀ ਮੈਨੂੰ ਇੰਨਾ ਕੁਛ ਦਿੱਤਾ ਹੈ ਸਾਧ ਸੰਗਤ ਜੀ, ਤੁਸੀਂ ਸੋਚ ਨਹੀਂ ਸਕਦੇ। ਜਿਸ ਕਰਕੇ ਮੈਂ ਵਾਹਿਗੁਰੂ ਨਾਲ ਸਾਧ ਸੰਗਤ ਜੀ ਇੰਨਾ ਜੁੜ ਗਈ ਹਾਂ। ਤੁਹਾਨੂੰ ਤਾਂ ਪਰਮਾਤਮਾ ਨੇ ਲਿਖ ਕੇ ਦਿੱਤਾ ਹੈ ਸਾਧ ਸੰਗਤ ਜੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਸਾਧ ਸੰਗਤ ਜੀ, ਇਹ ਗੁਰਬਾਣੀ ਵਿੱਚ ਵੀ ਲਿਖਿਆ ਹੈ, ਇਹ ਤੁਹਾਨੂੰ ਪਰਮਾਤਮਾ ਜੀ ਨੇ ਆਪ ਲਿਖ ਕੇ ਦਿੱਤਾ ਹੈ। ਸਾਧ ਸੰਗਤ ਜੀ, ਤੁਸੀਂ ਜਿੰਨਾ ਵੱਧ ਤੋਂ ਵੱਧ ਵਾਹਿਗੁਰੂ ਦਾ ਨਾਮ ਜਪੋਗੇ ਸਾਧ ਸੰਗਤ ਜੀ, ਤੁਹਾਡੇ ਤੇ ਕੋਈ ਆਉਣ ਵਾਲੀ ਮੁਸ਼ਕਿਲ ਸਾਧ ਸੰਗਤ ਜੀ ਉਹ ਦੂਰ ਹੋ ਜਾਵੇਗੀ। ਵਾਹਿਗੁਰੂ ਜੀ ਆਪ ਅੱਗੇ ਹੋ ਕੇ ਉਸ ਮੁਸ਼ਕਿਲ ਨੂੰ ਠੀਕ ਕਰਨਗੇ ਸਾਧ ਸੰਗਤ ਜੀ। ਸਾਧ ਸੰਗਤ ਜੀ, ਜਦੋਂ ਨਾਮ ਜਪਦੇ ਹਾਂ ਸਾਧ ਸੰਗਤ ਜੀ, ਘਰ ਵਿੱਚ ਕਲਾ ਕਲੇਸ਼ ਮਿਟ ਜਾਂਦਾ ਹੈ। ਬਾਕੀ ਰਿਸ਼ਤਿਆਂ ਦੀ ਕਦਰ ਦਿਆ ਕਰੋ ਸਾਧ ਸੰਗਤ ਜੀ, ਜਿਵੇਂ ਸੱਸ ਸਹੁਰੇ ਦੀ ਰਿਸਪੈਕਟ ਕਰਿਆ ਕਰੋ, ਜ਼ਰੂਰ ਕਰਨੀ ਚਾਹੀਦੀ ਹੈ ਸਾਧ ਸੰਗਤ ਜੀ। ਨਹੀਂ ਤੇ 20 ਸਾਲ ਬਾਅਦ ਸ਼ੀਸ਼ੇ ਵਾਂਗ ਸਾਰਾ ਕੁਝ ਆਪਣੇ ਸਾਹਮਣੇ ਆ ਜਾਂਦਾ ਹੈ ਸਾਧ ਸੰਗਤ ਜੀ। ਜੋ ਕੁਛ ਅਸੀਂ ਬੀਜਦੇ ਹਾਂ ਨਾ, ਉਹੀ ਕੁਛ ਸਾਧ ਸੰਗਤ ਸਾਨੂੰ ਵੱਢਣਾ ਪੈਂਦਾ ਹੈ। ਜੇ ਅਸੀਂ ਕਿਸੇ ਦਾ ਚੰਗਾ ਕਰਦੇ ਹਾਂ ਤਾਂ ਸਾਡੇ ਨਾਲ ਚੰਗਾ ਹੀ ਹੁੰਦਾ ਹੈ ਸਾਧ ਸੰਗਤ ਜੀ। ਸਾਧ ਸੰਗਤ ਜੀ, ਜਦੋਂ ਸਵੇਰੇ ਅਸੀਂ, ਜਦੋਂ ਵੀ ਦਿਨ ਦੇ ਵਿੱਚ ਅਸੀਂ ਪ੍ਰਸ਼ਾਦਾ ਛਕਦੇ ਹਾਂ ਤਾਂ ਸਾਧ ਸੰਗਤ ਜੀ ਵਾਹਿਗੁਰੂ ਦਾ ਨਾਮ ਜ਼ਰੂਰ ਲਿਆ ਕਰੋ ਸਾਧ ਸੰਗਤ ਜੀ। ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਜੈ ਪ੍ਰਸਾਦ ਸੁਗੰਧ ਤਾਂ ਲਾਵੈ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਜੈ ਪ੍ਰਸਾਦ ਬਸੈ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਜੈ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ, ਆਠ ਪਹਿਰ ਜਪੋ ਤਿਸ ਰਸਨਾ। ਸਾਧ ਸੰਗਤ ਜੀ, ਸਾਰੀਆਂ ਬੀਬੀਆਂ ਭੈਣਾਂ ਨੂੰ, ਭਾਈਆਂ ਨੂੰ ਬੇਨਤੀ ਹੈ ਸਾਧ ਸੰਗਤ ਜੀ ਕਿ ਵਾਹਿਗੁਰੂ ਦਾ ਨਾਮ ਜ਼ਰੂਰ ਜਪਿਆ ਕਰੋ ਸਾਧ ਸੰਗਤ ਜੀ। ਜੇ ਅਸੀਂ ਸੇਵਾ ਕਰਾਂਗੇ ਤਾਂ ਸਾਡੀ ਵੀ ਜ਼ਰੂਰ ਹੋਏਗੀ। ਸਾਧ ਸੰਗਤ ਜੀ, ਬਜ਼ੁਰਗਾਂ ਨੂੰ ਬੇਨਤੀ ਹੈ, ਆਪਣੀਆਂ ਨੂੰਹਾਂ ਨੂੰ ਧੀਆਂ ਵਾਂਗ ਰਿਸਪੈਕਟ ਕਰਿਆ ਕਰੋ ਸਾਧ ਸੰਗਤ ਜੀ, ਧੀਆਂ ਵਾਂਗ ਹੀ ਉਹਨਾਂ ਨੂੰ ਸਮਝਿਆ ਕਰੋ। ਇਹ ਨਹੀਂ ਕਹਿਣਾ ਇਹ ਘਰ ਮੇਰਾ ਹੈ, ਇਹ ਕੋਠੀ ਮੇਰੀ ਹੈ, ਮੈਂ ਇਹ ਬਣਾਇਆ ਹੈ ਸਾਧ ਸੰਗਤ ਜੀ, ਕਿਉਂਕਿ ਇਹ ਸਭ ਕੁਝ ਇੱਥੇ ਹੀ ਰਹਿ ਜਾਣਾ ਹੈ ਸਾਧ ਸੰਗਤ ਜੀ। ਜੇ ਕੁਛ ਨਾਲ ਜਾਣਾ ਹੈ ਨਾ, ਉਹ ਸਿਰਫ ਇੱਕ ਵਾਹਿਗੁਰੂ ਦਾ ਜਪਿਆ ਹੋਇਆ ਨਾਮ, ਜੋ ਕਿ ਸਿੱਧਾ ਦਰਗਾਹ ਵਿੱਚ ਮਨਜ਼ੂਰ ਹੁੰਦਾ ਹੈ ਸਾਧ ਸੰਗਤ ਜੀ, ਉਹ ਹੀ ਜਾਣਾ ਹੈ ਸਾਧ ਸੰਗਤ ਜੀ। ਇਸ ਕਰਕੇ ਸਾਰੇ ਭਾਈਚਾਰੇ ਨਾਲ ਸਾਧ ਸੰਗਤ ਜੀ ਰਿਹਾ ਕਰੋ। ਸਾਧ ਸੰਗਤ ਜੀ, ਬੱਚਿਆਂ ਨੂੰ ਸਿੱਖਿਆ ਦਿਆ ਕਰੋ। ਸਾਧ ਸੰਗਤ ਜੀ, ਨੂੰਹਾਂ ਧੀਆਂ ਦੀ ਇੱਜ਼ਤ ਕਰਿਆ ਕਰੋ। ਸਾਧ ਸੰਗਤ ਜੀ, ਬੁਢਾਪੇ ਵਿੱਚ ਇੰਨਾ ਹੀ ਸਾਧ ਸੰਗਤ ਜੀ ਆਪਣੀ ਸੇਵਾ ਕਰਨੀ ਹੈ। ਆਪਣੀ ਧੀ ਦਾ ਤਾਂ ਸਾਧ ਸੰਗਤ ਜੀ ਇੱਕ ਦਿਨ ਫੋਨ ਨਾ ਨਾ ਆਵੇ, ਆਪਾਂ ਕਹਿੰਦੇ ਹਾਂ ਅੱਜ ਕੁੜੀ ਦਾ ਫੋਨ ਨਹੀਂ ਆਇਆ। ਆਪਾਂ ਆਪ ਕਰਦੇ ਹਾਂ ਤੇ ਗੱਲ ਗੱਲ ਪੁੱਛਦੇ ਹਾਂ, ਫਲਾਣਾ ਠੀਕ ਹੈ, ਪ੍ਰਾਹੁਣਾ ਠੀਕ ਹੈ, ਬੱਚਾ ਠੀਕ ਹੈ। ਸਾਧ ਸੰਗਤ ਜੀ, ਜਿਹੜੇ ਆਪਣੇ ਘਰੇ ਹੈ ਉਹ ਵੀ ਕਿਸੇ ਦੀ ਧੀ ਹੈ। ਸਾਧ ਸੰਗਤ ਜੀ, ਜੇ ਉਹ ਆਪਣੀ ਮਾਂ ਨੂੰ ਫੋਨ ਕਰ ਲਵੇ ਨਾ, ਤਾਂ ਸਾਧ ਸੰਗਤ ਜੀ, ਤਾਂ ਸੱਸ ਸਹੁਰਾ ਕਹਿਣ ਲੱਗ ਜਾਂਦੇ ਹਨ, ਇਹ 24 ਘੰਟੇ ਆਪਣੀ ਮਾਂ ਨੂੰ ਹੀ ਫੋਨ ਲਾਈ ਰੱਖਦੀ ਹੈ। ਸਾਧ ਸੰਗਤ ਜੀ, ਜੇ ਤੁਸੀਂ ਆਪਣੀ ਧੀ ਦੇ ਨਾਲ ਗੱਲਾਂ ਕਰ ਸਕਦੇ ਹੋ ਤਾਂ ਕੀ ਗੱਲ ਸਾਧ ਸੰਗਤ ਜੀ, ਉਹ ਕਿਸੇ ਦੀ ਧੀ ਨਹੀਂ? ਸਾਧ ਸੰਗਤ ਜੀ, ਆਪਣੀ ਧੀ ਨੂੰ ਤੁਸੀਂ ਚਾਹੇ 2, 4, 10 ਵਾਰ ਫੋਨ ਕਰੋ ਸਾਧ ਸੰਗਤ ਜੀ, ਪਰ ਧੀ ਨੂੰ ਸਿੱਖਿਆ ਦੇਣੀ ਹੈ ਉਸਦੇ ਘਰ ਵਸਾਉਣ ਵਾਸਤੇ, ਘਰ ਉਜਾੜਨ ਵਾਸਤੇ ਨਹੀਂ। ਸਾਧ ਸੰਗਤ ਜੀ, ਫਿਰ ਸਤਿਗੁਰ ਕਿਰਪਾ ਕਰਨਗੇ, ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨਗੇ। ਸਾਧ ਸੰਗਤ ਜੀ, ਨਾਮ ਜਪਿਆ ਕਰੋ, ਸਿੱਖੀ ਧਾਰਨ ਕਰੋ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨਾ ਜੀ। ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਰੋਜ਼ ਬਾਬਾ ਜੀ ਦੀਆਂ ਨਵੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।